ਬਿਜਲੀ ਦੀਆਂ ਤਾਰਾਂ ਤੇ ਬੈਠੇ ਹੋਏ ਜਾਨਵਰਾਂ ਨੂੰ ਆਪਾਂ ਅਕਸਰ ਹੀ ਵੇਖਦੇ ਹਾਂ ਕਿ ਉਹ ਬੜੇ ਹੀ ਆਰਾਮ ਦੇ ਨਾਲ ਤਾਰਾਂ ਦੇ ਉੱਪਰ ਬੈਠੇ ਰਹਿੰਦੇ ਨੇ, ਫਿਰ ਵੀ ਉਹਨਾਂ ਨੂੰ ਕਰੰਟ ਕਿਉਂ ਨਹੀਂ ਲੱਗਦਾ? ਦਰਅਸਲ ਕਰੰਟ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਲਈ ਫੇਜ਼ ਅਤੇ ਨਿਊਟਰਲ ਦੀ ਲੋੜ ਪੈਂਦੀ ਹੈ। ਫੇਜ਼ ਦੇ ਰਾਹੀਂ ਕਰੰਟ ਜਾਂਦਾ ਹੈ ਅਤੇ ਨਿਊਟਰਲ ਦੇ ਰਾਹੀਂ ਵਾਪਸ ਆਉਂਦਾ ਹੈ, ਜਿਸ ਦੇ ਨਾਲ ਸਰਕਟ ਪੂਰਾ ਹੁੰਦਾ ਹੈ। ਅਤੇ ਕੋਈ ਵੀ ਪੰਛੀ ਜੇਕਰ ਤਾਰ ਦੇ ਉੱਪਰ ਬੈਠਾ ਹੁੰਦਾ ਹੈ, ਉਹ ਜਾਂ ਤਾਂ ਨਿਊਟਰਲ ਦੇ ਉੱਪਰ ਹੀ ਪੈਰ ਰੱਖ ਕੇ ਬੈਠਾ ਹੁੰਦਾ ਹੈ ਅਤੇ ਜਾਂ ਤਾਂ ਫੇਜ਼ ਦੇ ਉੱਪਰ ਹੀ। ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਕਈਆਂ ਪੰਛੀਆਂ ਦੇ ਤਾਰਾਂ ਉੱਪਰ ਬੈਠਣ ਦੇ ਨਾਲ ਮੌਤ ਹੋ ਜਾਂਦੀ ਹੈ ਅਤੇ ਜ਼ੋਰਦਾਰ ਧਮਾਕਾ ਸੁਣਨ ਨੂੰ ਮਿਲਦਾ ਹੈ। ਦਰਅਸਲ ਜੇਕਰ ਕੋਈ ਵੀ ਪੰਛੀ ਫੇਜ਼ ਅਤੇ ਨਿਊਟਰਲ ਦੇ ਬਿਲਕੁਲ ਨਜ਼ਦੀਕ ਬੈਠਾ ਹੁੰਦਾ ਹੈ, ਤਾਂ ਉਹ ਦੋਨਾਂ ਹੀ ਤਾਰਾਂ ਦੇ ਨਾਲ ਟੱਚ ਹੋ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ, ਫੇਜ਼ ਅਤੇ ਨਿਊਟਰਲ ਕਰੰਟ ਦੇ ਆਉਣ ਜਾਣ ਵਾਲਾ ਰਸਤਾ ਹੁੰਦਾ ਹੈ ਅਤੇ ਜੇਕਰ ਫੇਜ਼ ਅਤੇ ਨਿਊਟਰਲ ਨੂੰ ਜੋੜ ਦਿੱਤਾ ਜਾਵੇ ਤਾਂ ਉਸ ਦੇ ਵਿੱਚੋਂ ਧਮਾਕਾ ਹੋਣਾ ਆਮ ਜਿਹੀ ਗੱਲ ਹੁੰਦੀ ਹੈ। ਇਹੀ ਕਾਰਨ ਹੈ ਜਦੋਂ ਫੇਜ਼ ਅਤੇ ਨਿਊਟਰਲ ਦੇ ਨਾਲ ਪੰਛੀ ਟਕਰਾ ਜਾਂਦੇ ਹਨ ਅਤੇ ਉਹਨਾਂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।